ਜਿਹੜਾ ਗਾ- ਨਵਾਂ ਘਰ ਪਾਇਆ, ਜੇ ਗੱਲ ਕਰੀਏ ਪਸ਼ੂਆਂ ਦਾ ਤੇ ਐਂਟਰੀ ਹੈ ਜਿਹੜੀ ਹੈ ਔਰ ਅਰਦਾਸ ਵੀ ਕਰਵਾਈ ਫਿਰ?
ਹਾਂਜੀ ਹਾਂ ਵੀਰੇ, ਬਾਬਾ ਜੀ ਨੂੰ ਬੁਲਾ ਕੇ ਅਰਦਾਸ ਕਰਾਈ ਆਪਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਕੋਟ ਕਲਾਂ ਦੇ ਵਿੱਚ ਪਹੁੰਚੇ ਆ, ਨਾਭਾ ਏਰੀਆ ਪੈ ਜਾਂਦਾ ਦੋਸਤੋ। ਬਾਕੀ ਆਪਾਂ ਜਿਹੜੀ ਜਿਹੜੀ ਆ ਜਿਹੜੀ ਮੱਝ ਦਿਸੀ ਜਾਂਦੀ ਹੈ ਨਾ ਤੁਹਾਨੂੰ ਸਕਰੀਨ ਤੇ, ਇਹਦੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਮੱਝ ਹੈ ਮਿੱਤਰੋ ਬਹੁਤ ਜ਼ਿਆਦਾ ਚੰਗੀ, ਬੇਲ ਬੂਲ ਬਹੁਤ ਆ ਤੇ ਬਾਕੀ ਥਣ ਲੇਵੇ ਦੀ ਵੀ ਸਾਫ ਆ। ਤੇ ਆਜੋ ਬਾਈ ਨਾਲ ਗੱਲਬਾਤ ਕਰਵਾਉਣੇ ਆ, ਡਿਟੇਲ ਆਪਾਂ ਇਸ ਮੱਝ ਦੀ ਲੈ ਕੇ ਤੁਹਾਨੂੰ ਦਿੰਨੇ ਆਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਚਮਕੌਰ ਸਿੰਘ ਆ ਵੀਰੇ।
ਚਮਕੌਰ ਸਿੰਘ। ਤੇ ਪਿੰਡ ਕਿਹੜਾ ਆ ਜਾਂਦਾ ਬਾਈ?
ਹਾਂਜੀ ਹਾਂ। ਆਪਣਾ ਪਿੰਡ ਕੋਟ ਕਲਾਂ ਵੀਰੇ।
ਠੀਕ ਆ।
ਤੇ ਨਾਭਾ ਤੇ ਭਵਾਨੀਗੜ੍ਹ ਦੇ ਵਿਚਾਲੇ ਜੇ ਪੈ ਜਾਂਦਾ ਜੀ।
ਠੀਕ ਆ, ਤੇ ਜ਼ਿਲ੍ਹਾ?
ਪਟਿਆਲਾ ਪੈਂਦਾ ਜੀ।
ਜ਼ਿਲ੍ਹਾ ਪਟਿਆਲਾ ਪੈ ਜਾਂਦਾ।
ਹਾਂਜੀ ਹਾਂ।
ਠੀਕ ਆ ਬਾਈ। ਤੇ ਬਾਈ ਚਮਕੌਰ, ਜੇ ਗੱਲ ਕਰੀਏ ਹੁਣ ਆਪਾਂ ਇਸ ਮੱਝ ਦੀ ਹਨਾ, ਜਿਹੜੀ ਤੁਸੀਂ sale ਕਰਨੀ ਆ, ਕਿੰਨਵੇਂ ਸੂਏ ਸੂਣ ਵਾਲੀ ਆ?
ਹਾਂਜੀ ਹਾਂ। ਹਾਂਜੀ ਵੀਰੇ ਹਾਂ। ਇਹ ਤੀਜੇ ਸੂਏ ਸੂਰੀ ਆ ਵੀਰੇ।
ਤੀਜੇ ਸੂਏ।
ਹਾਂਜੀ ਵੀਰੇ ਇਹ ਦਸ ਦਿਨ ਬਾਕੀ ਨੇ ਬਾਈ।
ਠੀਕ ਆ, ਕਿੰਨੇ ਕੁ ਦਿਨ ਲੈ ਜੂਗੀ ਵੀਰੇ? ਦਸ ਦਿਨ ਬਾਕੀ ਆ, ਲੈ ਜੂ ਖੁੱਲੇ ਦਸ ਦਿਨ?
ਹਾਂਜੀ ਹਾਂ। ਦਸ ਦਿਨ ਲੈ ਜੂ ਵੀਰੇ।
ਅੱਛਾ, ਦੂਜੇ ਸੂਏ ਦੇ ਜੇ ਆਪਾਂ ਦੁੱਧ ਦਾ ਰਿਕਾਰਡ ਦੀ ਗੱਲ ਕਰੀਏ ਬਾਈ ਚਮਕੌਰ, ਸਹੀ ਸਹੀ ਕਿੰਨਾ ਦੁੱਧ ਤੁਸੀਂ ਘਰੇ?
ਵੀਰੇ। ਦੁੱਧ ਵੀਰੇ ਨੇ ਪੰਦਰਾਂ ਕਿਲੋ ਦਿੱਤਾ ਆਪਣੇ ਕੋਲੇ।
ਪੰਦਰਾਂ ਕਿਲੋ?
ਹਾਂਜੀ ਵੀਰੇ ਹਾਂ।
ਖੁੱਲਾ?
ਖੁੱਲਾ ਦਿੱਤਾ ਵੀਰੇ।
ਠੀਕ ਆ। ਤੇ ਹੁਣ ਜਿਹੜਾ ਇਹਦੇ ਮਤਲਬ ਆਪਾਂ ਜੇ ਗੱਲ ਕਰੀਏ ਸੀਮਨ ਦੀ, ਕਿਹੜਾ ਸੀਮਨ ਰਖਾਇਆ ਹੋਇਆ?
ਹਾਂਜੀ ਹਾਂ। ਇਹਦੇ ਸੀਮਨ ਗੋਪੀ ਵਾਲਾ ਲੱਗਿਆ ਵੀਰੇ।
ਠੀਕ ਹੈ, ਗੋਪੀ ਵਾਲਾ।
ਹਾਂਜੀ ਵੀਰੇ ਹਾਂ, ਗੋਪੀ।
ਠੀਕ ਹੈ, ਤੇ ਆਪ ਕਿਹੜੇ ਸੀਮਨ ਦੀ ਕੋਈ ਪਤਾ ਵੀਰੇ?
ਨਹੀਂ ਵੀਰੇ, ਉਹਦਾ ਨਹੀਂ ਪਤਾ।
ਠੀਕ ਹੈ ਗੱਲ ਤੇਰੀ। ਤੇ ਚਮਕੌਰ, ਹੁਣ ਆਪਾਂ ਇਹਨੂੰ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਇਹਦੀ ਜਿਹੜਾ ਹੈਗਾ ਮੁੱਲ ਉਹ ਵੀ ਆਪਾਂ ਤੁਹਾਨੂੰ ਪੁੱਛਾਂਗੇ।
ਠੀਕ ਆ ਜੀ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਆਪਾਂ ਜਿਹੜੀ ਮੱਝ ਹੈਗੀ ਤੋਰ ਕੇ ਦਿਖਾਉਣੇ ਹੈਗੇ। ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਬਾਕੀ ਮੱਝ ਦੀ ਜੇ ਬੇਲ ਦੀ ਗੱਲ ਕਰੀਏ ਨਾ, ਤੁਹਾਨੂੰ ਵੀਡੀਓ ਤੇ ਛੋਟੀ ਲੱਗ ਸਕਦੀ ਆ ਹਨਾ, ਬੇਲ ਪੱਖੋਂ ਬੇਲ ਬਹੁਤ ਜ਼ਿਆਦਾ ਲੰਮੀ ਆ, ਹਾਈਟ ਵੀ ਠੀਕ ਆ, ਨਾ ਵਾਲੀ ਹਾਈਟ ਉੱਚੀ ਹੈ ਤੇ ਨਾ ਵਾਲੀ ਮੀਡੀਅਮ। ਥਣ ਕੰਨੀਓ ਤੁਸੀਂ ਦੇਖ ਸਕਦੇ ਹੋ। ਸਾਈਡ ਤੇ ਵੀ ਮੈਂ ਮਾੜਾ ਜਿਹਾ ਕੈਮਰਾ ਲਾ ਦਾਂ, ਆਹ ਦੇਖੋ ਜਮਾ ਨੇੜੇ, ਇਧਰਲੀ ਸਾਈਡ ਤੁਸੀਂ ਚੈੱਕ ਕਰ ਲਓ ਹਨਾ। ਬਾਕੀ ਇਹ ਇੱਧਰ ਆ ਜਾ, ਇਹ ਆਹ ਦੇਖ ਲਓ ਤੁਸੀਂ, ਇਧਰਲੀ ਸਾਈਡ ਤੋਂ ਵੀ ਥਣ ਆ ਜਿਹੜੇ ਉਹ ਦੇਖ ਲਓ ਤੁਸੀਂ। ਕੋਈ ਨਹੀਂ ਕੋਈ ਨਹੀਂ ਘਬਰਾਣਾ। ਇਹ ਆਹ ਦੇਖ ਲਓ। ਬਾਕੀ ਸਿੰਗ ਆ ਜਿਹੜਾ ਉਹ ਵੀ ਦੇਖ ਲਓ, ਗੋਲ ਮੁੜਿਆ ਹੋਇਆ ਹਨਾ, ਮੋਟਾ ਸਿੰਗ ਪਾਉਂਦੀ ਹੈ ਥੋੜਾ ਜਿਹਾ ਪਰ ਗੋਲ ਆ। ਆ ਜਾ ਮੋੜ ਲਿਆ ਬਾਈ। ਤੇ ਬਾਕੀ ਬਾਈ ਚਮਕੌਰ ਦੇ ਜੇ ਗੱਲ ਕਰੀਏ ਹਨਾ, ਬਾਈ ਨੂੰ ਵਧਾਈਆਂ ਵੀ ਜ਼ਰੂਰ ਦਿਓ। ਬਾਈ ਨੇ ਜਿਹੜੀ ਬਾਹਰ ਦੇ ਕਰਾਂ ਹੁਣ ਕਰਾਂ ਇੱਧਰ, ਬਾਈ ਨੇ ਨਵਾਂ ਕੰਮ ਜਿਹੜਾ ਗਾ- ਨਵਾਂ ਘਰ ਪਾਇਆ ਜੇ ਗੱਲ ਕਰੀਏ ਪਸ਼ੂਆਂ ਦਾ ਤੇ ਐਂਟਰੀ ਹੈ ਜਿਹੜੀ ਹਨਾ ਉਹ ਤੁਸੀਂ ਦੇਖ ਲਓ ਆਪਾਂ ਕਰਵਾਤੀ। ਤੇ ਇੱਧਰ ਮੈਂ ਕੈਮਰਾ ਲਾਦਾ ਤੁਹਾਨੂੰ, ਤੇ ਆਹ ਦੇਖ ਲਓ ਹਨਾ, ਬੁਲਬੁਲਿਆਂ ਨਾਲ ਕੰਮ ਸਜਾ ਕੇ। ਤੇ ਕੱਲ ਬਾਈ ਚਮਕੌਰ ਅਰਦਾਸ ਵੀ ਕਰਵਾਈ ਫਿਰ?
ਹਾਂਜੀ ਹਾਂ ਵੀਰੇ, ਬਾਬਾ ਜੀ ਨੂੰ ਬੁਲਾ ਕੇ ਅਰਦਾਸ ਕਰਾਈ ਆਪਾਂ ਨੇ।
ਠੀਕ ਹੈ।
ਹਾਂਜੀ ਵੀਰੇ ਹਾਂ।
ਤੇ ਬਹੁਤ ਬਹੁਤ ਵਧਾਈਆਂ ਤੈਨੂੰ।
ਹਾਂਜੀ ਵੀਰੇ ਤੁਹਾਨੂੰ ਵੀ।
ਹਨਾ ਚਮਕੌਰ, ਹੁਣ ਜੇ ਆਪਾਂ ਇਹਦੇ ਆਜੋ ਰੇਟ ਪਤਾ ਕਰਕੇ ਦਿੰਨੇ ਆ ਤੁਹਾਨੂੰ। ਲੈ ਵੀ ਇੱਕ ਵਾਰੀ ਥੋੜੀ ਹੋਰ ਦਿਖਾ ਦਾਂ, ਮੈਂ ਕਿਹਾ ਅੰਦਰ ਥੋੜਾ ਜਿਹਾ ਨਾ ਦਰਸ਼ਕਾਂ ਨੂੰ ਦੇਖਣ ਦੇ ਵਿੱਚ ਦਿੱਕਤ ਆਉਂਦੀ ਹੈ। ਤੇ ਆਹ ਦੇਖ ਲਓ, ਬਾਕੀ ਇੱਧਰ ਆਪਾਂ ਫੇਰ ਕੈਮਰਾ ਲਾ ਦਈਏ, ਬਾਕੀ ਬਾਈ ਦੇ ਸਾਰੇ ਘਰ ਤੇ ਦੇਖ ਲਓ ਹਨਾ।
ਥੋੜ੍ਹਾ ਡਰਦੀ ਆ।
ਇੱਧਰ ਪਸ਼ੂਆਂ ਦੇ ਇੱਕ ਵਾਰੀ ਹੋਰ ਲਾ ਦਿੰਦੇ ਆ। ਤੇ ਬਾਈ ਚਮਕੌਰ ਖੜਾ ਲਾ। ਹੁਣ ਆਪਾਂ ਬਾਈ ਚਮਕੌਰ ਇਹਦੇ ਰੇਟ ਦੀ ਜੀ ਗੱਲ ਕਰਾਂ, ਰੇਟ ਕਿੰਨਾ ਕਰਦੇ ਹੋ?
ਰੇਟ ਵੀਰੇ ਲੈਣ ਦੇਣ ਵਾਲਾ ਤਾਂ ਇੱਕ ਪੈਂਤੀ ਆ।
ਦੇਵੋਗੇ ਕਿੰਨੇ ਦੀ? ਜਮਾ ਜੈਸ ਨੋ।
ਜੈਸ ਨੋ ਹੈ ਵੀਰੇ ਚ।
ਐ ਨਾ ਕਰ, ਤੈਨੂੰ ਪਤਾ ਹੀ ਆ ਵੀ ਜਮਾ ਕਰਦੇ ਛੋੜ ਛੱਪਾ ਹੁਣੀ।
ਹਾਂ ਵੀਰੇ, ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ ਦੋ ਹਜ਼ਾਰ ਛੱਡ ਦਾਂ ਵੀਰੇ ਹੋਰ।
ਅੱਛਾ, ਠੀਕ ਹੈ।
ਹਾਂਜੀ ਵੀਰੇ, ਹਾਂ।
ਚਲੋ ਮੈਂ ਇੱਕ ਗੱਲ ਹੋਰ ਦੱਸਦਾ, ਬਾਈ ਦੇ ਮੂੰਹ ਤੇ ਹੀ ਕਹਿਣਾ, ਮੱਝ ਹੋ ਜੂਗੀ ਮਿੱਤਰੋ ਹਨਾ, ਹਿਸਾਬ ਨਾਲ ਕੋਈ ਗੱਲ ਨਹੀਂ। ਤੇ ਬਾਈ ਚਮਕੌਰ ਨੰਬਰ ਬੋਲ ਦੇ।
ਨੱਬੇ ਦੋ ਸੌ ਤੀਹ ਬਾਈ ਪੰਜ ਸੌ ਪਝੱਤਰ।
ਨੱਬੇ ਦੋ ਸੌ ਤੀਹ ਬਾਈ ਪੰਜ ਸੌ ਪਚੱਤਰ।
ਦੋ ਤੀਹ ਬਾਈ ਪੰਜ ਸੌ ਪਝੱਤਰ। ਹਾਂਜੀ ਵੀਰੇ।
ਬਾਈ ਚਮਕੌਰ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਤੁਸੀਂ ਮੌਕਾ ਦਿੱਤਾ। ਬਾਕੀ ਦੋਸਤੋ ਇੱਕ ਵਾਰੀ ਆਪਾਂ ਫੇਰ ਫੇਸ ਦੀ ਕੁਆਲਿਟੀ ਦਿਖਾ ਦਈਏ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਵੀਰ ਆਪਣੇ ਵੀਡੀਓ ਸ਼ੇਅਰ ਕਰਦੇ ਹੁੰਦੇ।